ਹਾਲਾਤ ਪੰਜਾਬ ਦੇ ਬਦ ਤੋਂ ਬਦਤਰ ਹੁੰਦੇ ਜਾਂਦੇ ਐ। ਇਹ ਡਰਾਮੇ ਕਰਦੇ ਐ YudhNasheanVirudh. ਹੁਣ ਹੋ ਗਿਆ ਬਧੋਵਾਲ 'ਚ ਖਤਮ ਨਸ਼ਾ। ਇਹ ਹੋਣਾ ਨਸ਼ਾ ਕਿੱਦੇ ਖਤਮ ਹੈ? ਭੁੱਕੀ ਤੇ ਫੀਮ ਜ਼ਿਆਦੇ ਚੰਗਾ ਨਸ਼ਾ ਸੀ, ਕਿਉਂਕਿ ਜਦੋਂ ਪਹਿਲਾਂ ਵੇਖਦੇ ਸੀ ਬਜ਼ੁਰਗਾਂ ਨੂੰ, ਆ ਕੋਈ ਭੁੱਕੀ ਖਾਂਦਾ ਸੀ, ਕੋਈ ਅਫੀਮ ਖਾਂਦਾ ਸੀ, ਉਹਦੇ ਨਾਲ ਕਮ ਸੇ ਕਮ ਮਰਦਾ ਨਹੀਂ ਸੀ ਬੰਦਾ। ਹੁਣ ਤਾਂ ਜਮਾਂ ਕੰਮ ਖਰਾਬ ਹੋ ਗਿਆ। ਹਾਲਾਤ ਪੰਜਾਬ ਦੇ ਬਦ ਤੋਂ ਬਦਤਰ ਹੁੰਦੇ ਜਾਂਦੇ ਐ। ਜੇ ਇਹਨੂੰ ਵੇਲੇ ਸਿਰ ਕੋਈ ਚੰਗਾ ਸੂਝਵਾਨ ਮੈਨੇਜਰ ਨਾ ਆਇਆ ਤਾਂ ਇੱਕ ਦਿਨ ਪੰਜਾਬ ਉੱਜੜਨ ਦੇ ਕਿਨਾਰੇ ਹੋ ਜਾਣਾ। ਹੁਣ ਮੁੰਡੇ ਨਸ਼ਾ ਕਿਉਂ ਕਰਦੇ ਐ? ਇਹ ਡਰਾਮੇ ਕਰਦੇ ਐ YudhNasheanVirudh. ਹੁਣ ਹੋ ਗਿਆ ਬਧੋਵਾਲ 'ਚ ਖਤਮ ਨਸ਼ਾ। ਉਹਦਾ ਮਕਾਨ ਜਾਂ ਢਾਤਾ, ਉਹਨੂੰ ਬੇਵਕੂਫ ਬਣਾਤਾ। ਇਹ ਹੋਣਾ ਨਸ਼ਾ ਕਿੱਦੇ ਖਤਮ ਹੈ? ਨਸ਼ਾ ਜੇ ਨੌਕਰੀਆਂ ਦੇਣ ਮੁੰਡਿਆਂ ਨੂੰ, ਅੱਧਿਆਂ ਨੂੰ, ਉਹ ਕੰਮ ਤੇ ਜਾਣ ਤੇ 30,000 ਰੁਪਇਆ ਕਮਾ ਕੇ ਲਿਆਉਣ ਤੇ ਸ਼ਾਮ ਨੂੰ ਆਉਣ। ਜਿਹੜਾ ਵਿਹਲੜ ਪੜਿਆ ਉੱਥੇ ਘੁੰਮਦਾ, ਉਹ ਦੂਜੇ ਮੁੰਡੇ ਨੂੰ ਕਹਿੰਦਾ ਆ ਜਾ ਵੀ ਖਾ ਕੇ ਵੇਖ, ਬੜਾ ਨਜ਼ਾਰਾ ਹੈ। ਉਹ ਫਿਰ ਇਸ ਕੰਮ ਤੇ ਲੱਗ ਗਿਆ। ਮਾਂ ਨੂੰ ਪੜ੍ਹਾਤੀ, ਉਹਦੇ ਤੋਂ ਗੋਹਾ ਕੂੜਾ ਹੁੰਦਾ ਨਹੀਂ, ਮਾਂ ਨੇ ਗੋਹਾ ਕੂੜਾ ਕਰਕੇ ਪੜ੍ਹਾਇਆ। ਹੁਣ ਪੁੱਤ ਤੋਂ ਦਿਹਾੜੀ ਹੁੰਦੀ ਨਹੀਂ, ਜਿਹਨੇ ਬੀਏ ਕਰ ਲਈ ਹੈ, ਉਹ ਦਿਹਾੜੀ ਤਾਂ ਹੁੰਦੀ ਨਹੀਂ, ਨਾ ਉਹ ਦਿਹਾੜੀ ਕਰਨ ਜੋਗਰਾ ਰਿਹਾ, ਨਾ ਉਹ ਨੌਕਰੀ ਜੋਗਰਾ ਰਿਹਾ। ਉਹ ਫਿਰ ਨਸ਼ੇ ਦਾ ਆਦੀ ਹੋ ਜਾਂਦਾ, ਖੁੰਡ ਤੇ ਸੱਥ 'ਚ ਬੈਠਾ। ਇਹ ਸਾਰੀਆਂ ਗੱਲਾਂ ਤੇ ਸਾਨੂੰ ਆਉਣ ਵਾਲੇ ਸਮੇਂ 'ਚ ਗੌਰ ਫਰਮਾਉਣਾ ਪੈਣਾ ਹੈ। ਆ ਮੈਨੂੰ ਦੱਸਣ ਲੱਗ ਪਏ, ਮੈਂ ਆਖਿਆ ਯਾਰ ਕੁਝ ਨਾ ਕੁਝ ਸੋਚਣਾ ਪੈਣਾ ਸਾਨੂੰ ਪੰਜਾਬ ਦੇ ਬਾਰੇ। ਹੁਣ ਨਸ਼ਾ ਚੱਲ ਪਿਆ ਬੇਬੇ ਜੀ, ਨਸ਼ਾ ਸ਼ਰਾਬ ਦਾ ਵੀ ਮਾੜਾ ਹੈ, ਨਸ਼ਾ ਚਾਹ ਦਾ ਵੀ ਮਾੜਾ ਹੈ, ਕਿਉਂਕਿ ਅੰਗਰੇਜ਼ ਦੇ ਗਏ ਸਾਨੂੰ, ਹੁਣ ਇਹ ਨਸ਼ਾ ਹੀ ਹੈ। ਕਈ ਵਾਰੀ ਚਾਹ ਨਹੀਂ ਪੀਂਦੇ, ਸਾਰਾ ਦਿਨ ਸਿਰ ਦੁਖਣ ਲੱਗ ਪੈਂਦਾ ਜੀ। ਹੁਣ ਤੜਕੇ ਉੱਠ ਕੇ ਗਲਾਸ ਭਰ ਕੇ ਸਟੀਲ ਦਾ ਬਾਟੀ ਨਾਲ ਚਾਹ ਪੀਣੀ ਪੈਂਦੀ ਹੈ ਵੀ ਇਹਨੇ ਨਾਲ ਫੇਰ ਕਾਇਮ ਹੁੰਦਾ। ਇਹ ਨਸ਼ਾ ਹੀ ਬਣਾਇਆ ਹੋਇਆ ਆਪਾਂ ਸਭ ਨੇ। ਚਾਹ ਦਾ ਨਸ਼ਾ ਵੀ ਮਾੜਾ ਸਰੀਰ ਨੂੰ ਜੇ ਲੱਗ ਜੇ ਤਾਂ, ਲੇਕਿਨ ਹੁਣ ਕਈਆਂ ਨੂੰ ਇਹ ਲੱਗ ਗਿਆ। ਜਿਹੜਾ ਟੀਕਾ ਲਾਉਂਦੇ ਆ, ਜਿਹੜੀਆਂ ਗੋਲੀਆਂ ਖਾਂਦੇ ਆ, ਮੈਂ ਇੱਕ ਦਿਨ ਟੈਲੀਵਿਜ਼ਨ ਤੇ ਕਹਿੰਦਾ, ਮੈਂ ਕਿਹਾ ਇਹਦੇ ਨਾਲ ਤਾਂ ਭੁੱਕੀ ਤੇ ਫੀਮ ਜ਼ਿਆਦੇ ਚੰਗਾ ਨਸ਼ਾ ਸੀ। ਸ਼ਰਾਬ, ਅੱਜ ਕੱਲ੍ਹ ਲੋਕਾਂ ਨੇ ਸ਼ਰਾਬ ਤਾਂ ਬਣਾਤੀ ਜਾਇਜ਼ ਨਸ਼ਾ। ਹੁਣ ਸ਼ਰਾਬ ਪੀ ਕੇ ਤਾਂ ਬੰਦਾ ਕੰਧਾਂ 'ਚ ਵੱਜਦਾ, ਕਦੇ ਗੱਡੀ ਚੜਾਉਂਦਾ ਕਿਸੇ ਤੇ, ਕੋਈ ਬਦਫੈਲੀ ਕਰਦਾ, ਕਦੇ ਘਰੇ ਕਮਲ ਮਾਰਦਾ। ਸੋ ਮੈਂ ਕਿਹਾ ਜਿੰਨਾ ਚਿਰ ਇਹ ਗੋਲੀਆਂ ਦਾ ਤੇ ਟੀਕੇ ਦਾ ਕੋਈ ਅਲਟਰਨੇਟਿਵ ਨਹੀਂ ਆਉਂਦਾ ਦੂਜਾ ਕੋਈ, ਤਾਂ ਫਿਰ ਗੱਲ ਬਣਨੀ ਨਹੀਂ ਹੈ ਪੰਜਾਬ ਦੀ। ਨੌਕਰੀਆਂ ਦਿਓ, ਇਹਦੇ ਬਾਰੇ ਅਲਟਰਨੇਟਿਵ ਸੋਚੋ। ਜੇ ਉਹ ਸੋਚੋਗੇ ਤੇ ਸਾਡੇ ਨੌਜਵਾਨ ਮਰਨੋਂ ਬਚ ਜਾਣਗੇ।
ਕਿਉਂਕਿ ਜਦੋਂ ਪਹਿਲਾਂ ਵੇਖਦੇ ਸੀ ਬਜ਼ੁਰਗਾਂ ਨੂੰ, ਆ ਕੋਈ ਭੁੱਕੀ ਖਾਂਦਾ ਸੀ, ਕੋਈ ਅਫੀਮ ਖਾਂਦਾ ਸੀ, ਉਹਦੇ ਨਾਲ ਕਮ ਸੇ ਕਮ ਮਰਦਾ ਨਹੀਂ ਸੀ ਬੰਦਾ। ਹੁਣ ਤਾਂ ਜਮਾਂ ਕੰਮ ਖਰਾਬ ਹੋ ਗਿਆ। ਸੋ ਮੇਰੀ ਇਹ ਬੇਨਤੀ ਹੈ ਕਿ ਸਾਨੂੰ ਪੰਜਾਬ ਦੇ ਵਾਸਤੇ ਚੰਗੇ ਲੋਕਾਂ ਨੂੰ ਲੈ ਕੇ ਆਉਣਾ ਪਊਗਾ, ਭਾਵੇਂ ਉਹ ਕਿਸੇ ਪਾਰਟੀ ਦੇ ਹੋਣ।